ਇਹਦਾ ਬਣ ਜੂ ਆਪਣੇ ਕੋਲ 15 and 4 will be the correct answer। ਹਾਂਜੀ, ਕਿੰਨੇ ਬੱਚਿਆਂ ਨੂੰ ਸਮਝ ਆਇਆਗਾ? ਹਾਂ, ਇੱਕ ਵਾਰੀ ਨੋਟ ਕਰੋ, ਦੁਬਾਰਾ ਸਮਝਾਉਣੇ ਆ। ਨੋਟ ਕਰ ਲਓ ਜੀ, ਸਾਰਾ ਸਮਝਾਵਾਂਗੇ, ਚਿੰਤਾ ਨਾ ਕਰੋ, ਨੋਟ ਕਰੋ। ਇੱਕ ਇੱਕ ਪੁਆਇੰਟ ਤੁਹਾਨੂੰ ਸਮਝਾ ਕੇ ਜਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਬਣਿਆਗਾ। ਇਸੇ ਤਰ੍ਹਾਂ ਆਪਾਂ ਇਸ ਨੂੰ ਸੋਲਵ ਕੀਤਾ ਹੈਗਾ 62 ਸਹੀ 1/2, 62 ਸਹੀ 1/2%। ਤਾਂ ਪਹਿਲਾਂ ਆਪਾਂ 62 ਦੀ ਗੁਣਾ 2 ਨਾਲ ਕਰਾਂਗੇ, ਠੀਕ ਹੈ ਜੀ। ਆਪ ਦੇ ਵੱਲੋਂ ਹਮੇਸ਼ਾ ਪਲੱਸ ਹੀ ਪਾਉਣਾਗਾ। ਟੌਪ ਤੇ ਆਪਣੇ ਕੋਲ 1 ਹੈਗਾ ਤਾਂ 1 ਲਿਖਣਾਗਾ, ਨੀਚੇ ਆਪਣੇ ਕੋਲ 2 ਹੈਗਾ ਔਰ ਪਰਸੈਂਟ ਦਾ ਕਿੰਨਾ ਬਣ ਗਿਆ ਜੀ? 100, ਠੀਕ ਹੈ ਜੀ। 62 ਦੀ ਗੁਣਾ 2 ਨਾਲ ਕਰਾਂਗੇ, ਕਿੰਨਾ ਬਣ ਗਿਆ ਜੀ? ਬਾਕੀ ਬੱਚੇ ਬੋਲੋ ਜੀ, ਬਾਕੀ ਨੇ ਵਰਤ ਰੱਖਿਆਗਾ, ਬਾਕੀ ਬੋਲੋ, ਪੂਰੀ ਕਲਾਸ ਦੀ ਆਵਾਜ਼ ਆਉਣੀ ਚਾਹੀਦੀ ਹੈ। 124, 124 ਦੇ ਵਿੱਚ ਮੈਂ 1 ਜੋੜ ਦੂੰਗਾ, ਠੀਕ ਹੈ ਜੀ, ਔਰ ਨੀਚੇ ਹੈਗਾ ਆਪਣੇ ਕੋਲ 2 ਗੁਣਾ 100, ਠੀਕ ਹੈ ਜੀ। 124 ਤੇ 1 ਕਿੰਨਾ ਹੋ ਗਿਆ ਆਪਣੇ ਕੋਲ? 125। ਨੀਚੇ ਬਣ ਗਿਆ ਆਪਣੇ ਕੋਲ 2 ਗੁਣਾ 100, ਠੀਕ ਹੈ ਜੀ। ਅੱਗੇ ਤੁਹਾਨੂੰ 25 ਦਾ ਟੇਬਲ ਆਉਣਾ ਚਾਹੀਦਾ ਹੈਗਾ। ਜੇ 25 ਦਾ ਟੇਬਲ ਨਹੀਂ ਆਉਂਦਾ ਹੈਗਾ ਤੇ 5 ਤੇ ਕਰ ਸਕਦੇ ਹੋ, ਠੀਕ ਹੈ ਜੀ। 25 ਪਾਇਆ ਕਿੰਨਾ ਹੁੰਦਾ ਆਪਣੇ ਕੋਲ? 125। 25 ਚੌਕਾ ਕਿੰਨਾ ਹੁੰਦਾ ਹੈਗਾ? 100। ਇਹਦਾ ਬਣ ਗਿਆ ਆਪਣੇ ਕੋਲ 5 ਬਟਾ 2 ਗੁਣਾ 4 8, ਠੀਕ ਹੈ ਜੀ। ਇਹ ਬਣ ਗਿਆ ਆਪਣੇ ਕੋਲ 5 8। ਸਮਝ ਆਇਆ? ਇਸ ਵਾਰ ਆਪਾਂ ਇਹਨਾਂ ਦੀ ਕੀਤੀ ਹੈ ਕ੍ਰਾਸ ਮਲਟੀਪਲਾਈ। A ਦੀ ਗੁਣਾ 8 ਨਾਲ ਕਰੂੰਗਾ, ਇਹਦਾ A B ਦਾ 4 ਗੁਣਾ ਹੈ, A B ਦਾ 4 ਗੁਣਾ ਹੈ ਅਤੇ BC ਦਾ 2 ਗੁਣਾ ਹੈ, BC ਦਾ 2 ਗੁਣਾ ਹੈ। ਜਿਹੜਾ A ਹੈਗਾ ਨਾ, ਇਹ B ਦਾ 4 ਗੁਣਾ ਹੈਗਾ ਔਰ ਜਿਹੜਾ B ਹੈਗਾ ਇਹ C ਦਾ 2 ਗੁਣਾ ਹੈਗਾ, ਠੀਕ ਹੈ ਜੀ। ਬਾਕੀ ਸੋਲਵ ਕਰਕੇ ਦੱਸਣਾ, ਠੀਕ ਹੈ। ਇਸ ਨੂੰ ਸਾਫ਼ ਕਰੋ, ਦੁਬਾਰਾ ਤਾਂ ਦੱਸਣਾ ਹੀ ਹੁੰਦਾ ਕਿ ਚਿੰਤਾ ਨਾ ਕਰੋ। ਇਹ C ਦਾ 2 ਗੁਣਾ ਹੈਗਾ, ਜਿੰਨਾ C ਹੋਊਗਾ, ਠੀਕ ਹੈ ਜੀ, ਉਸ ਦਾ 2 ਗੁਣਾ ਕੀ ਹੋਊਗਾ ਆਪਣੇ ਕੋਲ? B। ਹੁਣ C ਤਾਂ ਆਪਾਂ ਨੂੰ ਪਤਾ ਨਹੀਂਗਾ, ਤਾਂ ਆਪਾਂ C ਦੀ ਵੈਲਿਊ ਆਪ ਵੱਲੋਂ ਕੁਝ ਵੀ ਲੈਟ ਕਰ ਸਕਦੇ ਹਾਂ, ਠੀਕ ਹੈ। ਲੈਟ ਕਰਦੇ ਹਾਂ ਕਿ C ਦੀ ਵੈਲਿਊ ਆਪਣੇ ਕੋਲ 1 ਹੈਗੀ ਹੈ। ਕਿੰਨੀ ਹੈਗੀ ਜੀ? ਜੇਕਰ C ਦੀ ਵੈਲਿਊ 1 ਹੈਗੀ ਹੈ ਤਾਂ ਫਿਰ ਜਿਹੜਾ B C ਦਾ ਡਬਲ ਹੈਗਾ, ਠੀਕ ਹੈ ਜੀ, ਤਾਂ 1 ਦਾ ਡਬਲ ਕਿੰਨਾ ਹੁੰਦਾ ਆਪਣੇ ਕੋਲ? 2। ਯੈਸ ਔਰ ਨੋ? ਅੱਗੇ ਲਿਖਿਆ ਹੋਇਆਗਾ ਵੀ ਜਿਹੜਾ ਆਪਣੇ ਕੋਲ A ਹੈਗਾ, ਇਹ B ਦਾ 4 ਗੁਣਾ ਹੈਗਾ। ਕਿੰਨੇ ਗੁਣਾ ਹੈਗਾ ਜੀ? ਤਾਂ ਮੈਂ 2 ਦਾ 4 ਗੁਣਾ ਕਰੂੰਗਾ, ਕਿੰਨਾ ਬਣ ਜਾਊਗਾ ਜੀ? 2 ਦਾ 4 ਗੁਣਾ 8। ਸਮਝ ਆਇਆ? ਤਾਂ ਉਹਨਾਂ ਨੇ ਕੀ ਕਿਹਾਗਾ ਵੀ ਇੱਕ ਇਸ ਤਰ੍ਹਾਂ ਦਾ ਅਨੁਪਾਤ ਦੱਸੋ ਜਿਸ ਵਿੱਚ B C ਦਾ ਡਬਲ ਹੋਵੇ ਐਂਡ A B ਦਾ 4 ਗੁਣਾ ਹੋਵੇ। ਤਾਂ ਇਹਦਾ ਅਨੁਪਾਤ ਆਪਣੇ ਕੋਲ 8, 2 ਤੇ 1 ਹੀ ਬਣੂਗਾ ਨਾ, ਠੀਕ ਹੈ ਜੀ। ਆਪਾਂ C ਦੀ ਵੈਲਿਊ ਆਪ ਵੱਲੋਂ ਕੁਝ ਵੀ ਲੈਟ ਕਰ ਸਕਦੇ ਹਾਂ, ਆਨਸਰ ਆਪਣਾ ਸੇਮ ਹੀ ਬਣੂਗਾ। ਮੇਰਾ ਮਨ ਕੀਤਾ ਹੈਗਾ ਕਿ C ਦੀ ਵੈਲਿਊ ਆਪਾਂ ਲੈਨੇ ਆ 4। ਜੇ C ਦੀ ਵੈਲਿਊ 4 ਹੈਗੀ ਹੈ ਤਾਂ B ਇਸ ਦਾ ਡਬਲ ਹੋਊਗਾ। ਹਾਂਜੀ, 4 ਦਾ ਡਬਲ ਕਿੰਨਾ ਹੁੰਦਾ ਹੈਗਾ?
8, ਠੀਕ ਹੈ ਜੀ। ਔਰ 8 ਦਾ 4 ਗੁਣਾ ਕਿੰਨਾ ਹੁੰਦਾ ਆਪਣੇ ਕੋਲ? 32। ਯੈਸ ਔਰ ਨੋ? ਕਿਉਂਕਿ ਜਿਹੜਾ A ਹੈਗਾ ਨਾ, ਇਹ B ਦਾ 4 ਗੁਣਾ ਹੈਗਾ। ਜਿੰਨਾ B ਹੋਊਗਾ, B ਕਿੰਨਾ? 8। ਔਰ ਇਸ ਦਾ ਮੈਂ 4 ਟਾਈਮ ਕਰੂੰਗਾ, ਕਿੰਨਾ ਬਣ ਜਾਊਗਾ ਆਪਣੇ ਕੋਲ? 32। ਅੱਗੇ ਇਸ ਨੂੰ ਆਪਾਂ 4 ਦੇ ਟੇਬਲ ਤੇ ਕਟਿੰਗ ਕਰ ਸਕਦੇ ਹਾਂ। 4 ਬਣਦਾ 4, 4 2 ਦਾ 8, 4 into 8 32। ਤਾਂ ਵੀ ਆਪਣਾ ਆਨਸਰ ਕਿੰਨਾ ਬਣ ਜਾਊਗਾ ਜੀ? 8 2 1। ਆਪਾਂ ਅਨੁਪਾਤ ਫਾਈਂਡ ਕਰ ਰਹੇ ਹਾਂ ਔਰ ਅਨੁਪਾਤ ਦਾ ਮਤਲਬ ਕੀ ਹੁੰਦਾਗਾ? ਇੱਕ ਤੋਂ ਇਲਾਵਾ ਕੁਝ ਵੀ ਕਾਮਨ ਨਹੀਂ ਹੋਣਾ ਚਾਹੀਦਾ ਹੈਗਾ। ਠੀਕ ਹੈ ਜੀ। ਹਾਂਜੀ, ਕਿੰਨੇ ਬੱਚਿਆਂ ਨੂੰ ਸਮਝ ਆਇਆਗਾ? ਕਿਹੜੀ ਕਰਨਾ? Okay, very good.